ਅੱਜ ਆਪਾਂ ਬਾਲੂਸ਼ਾਹੀ ਬਣਾਵਾਂਗੇ। ਤਿਉਹਾਰਾਂ ਦੇ ਸੀਜ਼ਨ ਚੱਲ ਰਿਹਾ, ਰੱਖੜੀ ਆ ਰਹੀ ਹੈ। ਆਪਾਂ ਘਰ ਵਿੱਚ ਬਾਲੂਸ਼ਾਹੀ ਬਣਾਵਾਂਗੇ ਸੌਖੇ ਤਰੀਕੇ ਨਾਲ। ਇਹ ਆਪਾਂ ਤਿੰਨ ਸੌ ਸਾਢੇ ਤਿੰਨ ਸੌ ਗ੍ਰਾਮ ਮੈਦਾ ਲਿਆ, ਇੱਕ ਚਮਚ ਆਪਾਂ ਬੇਕਿੰਗ ਪਾਊਡਰ ਲਿਆ, ਥੋੜ੍ਹੀ ਜਿਹੀ ਇੱਕ ਚੁਟਕੀ ਆਪਾਂ ਨਮਕ ਦੀ ਪਾਉਣੀ ਹੈ ਇਹਦੇ ਵਿੱਚ। ਸੌ ਗ੍ਰਾਮ, ਸਾਢੇ ਤਿੰਨ ਸੌ ਗ੍ਰਾਮ ਅਗਰ ਤੁਹਾਡਾ ਮੈਦਾ ਹੈ ਤਾਂ ਤੁਸੀਂ ਸੌ ਗ੍ਰਾਮ ਘੀ ਲੈਣਾ ਗਾ, ਦੇਸੀ ਘੀ। ਇਹਦੇ ਵਿੱਚ ਮੋਇਣ ਹਮੇਸ਼ਾ ਦੇਸੀ ਘਿਓ ਦੀ ਹੀ ਪਾਓ, ਚਾਹੇ ਤਲ ਤੁਸੀਂ ਰਿਫਾਈਨਡ 'ਚ ਲਓ, ਚਾਹੇ ਜੋ ਵੀ ਤੁਹਾਡੀ ਮਰਜ਼ੀ ਹੈ। ਬੇਕਿੰਗ ਪਾਊਡਰ ਮਿਲਾਵਾਂਗੇ ਇਹਦੇ ਵਿੱਚ ਇੱਕ ਚਮਚਾ, ਇੱਕ ਚੁਟਕੀ ਪਾਵਾਂਗੇ ਨਮਕ ਦੀ। ਇਹਨੂੰ ਸਾਰੇ ਨੂੰ ਮਿਲਾ ਲਾਂਗੇ। ਇਹਨੂੰ ਮੈਂ ਹੁਣ ਇੱਕ ਪਰਾਤ 'ਚ ਕੱਢ ਲੂੰਗੀ, ਕਿਉਂਕਿ ਇਹਦੇ ਵਿੱਚ ਮੇਰੇ ਤੋਂ ਪੂਰਨ ਤੌਰ ਤੇ ਸ਼ਾਇਦ ਨਾ ਬਣੇ। ਦੇਸੀ ਘਿਓ ਇਹਦੇ ਵਿੱਚ ਮੋਇਨ ਪਾ ਰਹੀ ਹਾਂ ਮੈਂ, ਤੇ ਇਹਨੂੰ ਨਾ ਆਪਾਂ ਇਸ ਤਰ੍ਹਾਂ ਕਰਕੇ ਸੌ ਗ੍ਰਾਮ ਦੇਸੀ ਘਿਓ ਪਾਇਆ ਇਹਦੇ ਵਿੱਚ। ਦੇਸੀ ਘਿਓ ਨੂੰ ਚੰਗੀ ਤਰ੍ਹਾਂ ਇਸ ਤਰ੍ਹਾਂ ਰਲਾ ਲਓ ਇਹਦੇ ਵਿੱਚ। ਆਟੇ ਵਾਂਗੂ ਨਹੀਂ ਗੁੰਨਣਾ ਹੈਗਾ, ਤੇ ਇਹਨੂੰ ਥੋੜ੍ਹਾ ਥੋੜ੍ਹਾ ਪਾਣੀ ਪਾ ਕੇ ਬਸ ਲੇਅਰ ਬਣਾਉਣੀਆਂ ਨੇ ਇਹਦੀਆਂ ਆਪਾਂ। ਉਹ ਬਣ ਜੇ ਥੋੜ੍ਹਾ, ਬਿਲਕੁਲ ਥੋੜ੍ਹਾ ਥੋੜ੍ਹਾ ਪਾਣੀ ਪਾਉਣਾ। ਸਟਾਰਟ। ਇਹਨੂੰ ਹੁਣ ਆਪਾਂ ਨਾ ਆਟੇ ਵਾਂਗੂ ਨਹੀਂ ਗੁੰਨਿਆ, ਬਸ ਐਂ ਇਹਦੇ ਵਿੱਚ ਹੀ ਪਰਤਾਂ ਰਹਿਣਗੀਆਂ ਤਾਂ ਉਹ ਬਸ ਐਵੇਂ ਰਫਲੀ ਜਿਹਾ ਕਰਤਾ। ਹੁਣ ਇਹਨੂੰ ਵੀਹ ਮਿੰਟ ਵਾਸਤੇ ਰੈਸਟ ਤੇ ਛੱਡ ਦਾਂਗੇ ਤੇ ਉਸ ਤੋਂ ਬਾਅਦ ਫਿਰ ਤੁਹਾਨੂੰ ਦਿਖਾਉਂਦੇ ਹਾਂ। ਢੱਕ ਕੇ ਰੱਖਤਾ ਹੁਣ ਮੈਂ। ਇਹ ਆਪਣੇ ਹੁਣ ਆਟੇ ਨੂੰ ਵੀਹ ਮਿੰਟ ਹੋ ਗਏ ਨੇ, ਰੈਸਟ ਤੇ ਲਾਤਾ ਸੀ। ਇਹ ਹੁਣ ਕੁਛ ਇਸ ਤਰ੍ਹਾਂ ਦਾ ਹੋ ਗਿਆ ਵੀ ਆਪਣਾ ਜਿਵੇਂ ਰੋਟੀਆਂ ਦਾ ਆਟਾ ਹੁੰਦਾ ਨਾ, ਉਵੇਂ ਹੀ ਬਸ ਰਹਿਣਾ ਚਾਹੀਦਾ। ਇਹਦੇ ਵਿੱਚੋਂ ਲੈ ਲੇਅਰਾਂ ਬਣ ਗਈਆਂ ਇਹਦੇ, ਐ ਐਂ ਲੇਅਰਾਂ ਹੀ ਰਹਿਣੀਆਂ ਚਾਹੀਦੀਆਂ ਨੇ, ਤਾਂ ਹੀ ਆਪਣੀ ਖਸਤਾ। ਇਸ ਤਰ੍ਹਾਂ ਹੀ ਆਪਾਂ ਸਾਰੀਆਂ ਬਣਾ ਲੈਣੀਆਂ ਨੇ। ਇਹਦੇ ਵਿੱਚ ਇਸ ਤਰ੍ਹਾਂ ਹੋਲ ਬਣਾ ਲਿਆ ਤਾਂ ਕਿ ਇਹ ਅੰਦਰੋਂ ਵੀ ਚੰਗੀ ਤਰ੍ਹਾਂ ਪੱਕ ਜੇ। ਇਹ ਆਪਾਂ ਸਾਢੇ ਤਿੰਨ ਸੌ ਗ੍ਰਾਮ ਮੈਦੇ ਦੇ ਜਿਹੜੇ ਬਾਲੂਸ਼ਾਹੀਆਂ ਬਣਾਈਆਂ, ਉਹ ਆਪਣੀ ਚੌਦਾਂ ਬਣ ਗਈਆਂ। ਹੁਣ ਮੈਂ ਘਿਓ ਗਰਮ ਕਰਦੀ ਹਾਂ, ਪਰ ਜ਼ਿਆਦਾ ਗਰਮ ਨਹੀਂ ਕਰਨਾ। ਘਿਓ ਪਾ, ਵਾਹਿਗੁਰੂ ਸਤਿਨਾਮ ਸੱਚੇ ਪਾਤਸ਼ਾਹ। ਚਲੋ।
ਬਿਲਕੁਲ ਠੀਕ ਹੈ। ਮੈਂ ਇਹ ਵਿੱਚ ਸੱਟ ਕੇ ਇਹਦੇ ਵਿੱਚ ਸੱਟ ਕੇ ਦੇਖੀ ਸੀ, ਇਹ ਬਿਲਕੁਲ ਵੀ ਬਹੁਤਾ ਤੇਜ਼ ਗਰਮ ਨਹੀਂ ਹੈਗਾ ਤੇਲ, ਠੀਕ ਨਾਰਮਲ ਜਿਹਾ ਹੀ ਹੈਗਾ। ਇਹਦੇ ਵਿੱਚ ਹੁਣ ਆਪਾਂ ਇਹਨੂੰ ਪਾਵਾਂਗੇ, ਬਿਲਕੁਲ ਹਲਕੀ ਅੱਗ ਤੇ ਪਕਾਉਣਾ ਬਸ ਇਸ ਤਰ੍ਹਾਂ ਹੀ। ਸਾਰੀਆਂ ਬਾਲੂਸ਼ਾਹੀਆਂ ਪਾ ਦਾਂਗੇ ਆਪਾਂ। ਗੈਸ ਥੋੜਾ ਚਾਲੂ ਕਰ। ਉਧਰ ਬਾਲੂਸ਼ਾਹੀ ਬਣ ਰਹੀ ਹੈ, ਇੱਧਰ ਆਪਾਂ ਚਾਸ਼ਨੀ ਬਣਾ ਲੈਂਦੇ ਹਾਂ। ਹੁਣ ਇਹ ਮੈਂ ਗੈਸ ਚਾਲੂ ਕਰਤਾ ਬਲ ਚਾਸ਼ਨੀ ਬਣਾਉਣ ਵਾਸਤੇ। ਇਹਦੇ ਵਿੱਚ ਆਪਾਂ ਚਾਰ ਸੌ ਗ੍ਰਾਮ, ਸਾਢੇ ਤਿੰਨ ਸੌ ਗ੍ਰਾਮ ਮੈਦਾ ਸੀ, ਚਾਰ ਸੌ ਗ੍ਰਾਮ ਆਪਾਂ ਚੀਨੀ ਲੈਣੀ ਆ। ਮੈਦਾ ਆਟਾ ਹੌਲਾ ਹੁੰਦਾ, ਚੀਨੀ ਥੋੜ੍ਹੀ ਜਿਹੀ ਭਾਰੀ ਹੁੰਦੀ ਹੈ ਉਹਦੇ ਨਾਲੋਂ, ਇਸ ਕਰਕੇ ਮੈਂ ਡੇਢ ਕੌਲੀ ਲਊਂਗੀ ਚੀਨੀ ਦੀ। ਕੌਲੀ ਭਰ ਕੇ ਇਹਦੇ ਵਿੱਚ ਪਾਣੀ ਦੀ ਪਾਉਂਗੀ, ਸੌ ਗ੍ਰਾਮ, ਚਾਰ ਦੋ ਸੌ ਗ੍ਰਾਮ ਪਾਣੀ ਪਾਉਂਗੀ। ਹੁਣ ਇਹਨੂੰ ਹਿਲਾਵਾਂਗੇ ਆਪਾਂ। ਚਲੋ, ਇਹਨਾਂ ਨੂੰ ਕੁਛ ਇਸ ਤਰ੍ਹਾਂ ਹੀ ਹਿਲਾ ਲੈਂਦੇ ਹਾਂ। ਹੁਣ ਦੋ ਤਿੰਨ ਮਿੰਟ ਹੋ ਗਏ ਇਹਨਾਂ ਨੂੰ ਪੱਕਦੀਆਂ ਨੂੰ। ਹੁਣ ਮੈਂ ਦੂਸਰੀ ਸਾਈਡ ਦੇਖਦੀ ਹਾਂ ਕੀ ਹਾਲ ਹੈ ਇਹਨਾਂ ਦਾ। ਇਸ ਤਰ੍ਹਾਂ ਦੀਆਂ ਦੀਆਂ ਹੋ ਗਈਆਂ। ਹੁਣ ਇਹਨਾਂ ਨੂੰ ਆਪਾਂ ਇੱਧਰ ਅਲਟ ਪਲਟ ਕਰ ਦਿੰਦੇ ਹਾਂ। ਇਹ ਚੀਨੀ ਘੁਲ ਰਹੀ ਹੈ ਬਸ, ਇਹਨਾਂ ਨੂੰ ਜਦੋਂ ਰੈਡੀ ਹੋ ਗਈ ਤੁਹਾਨੂੰ ਦਿਖਾਉਂਦੇ ਹਾਂ। ਹੋਈ ਇਲਾਇਚੀ ਦੋ ਤਿੰਨ ਤੇ ਇਹ ਫੂਡ ਕਲਰ ਕੇਸਰੀ ਰੰਗ ਵਾਲਾ ਉਹ ਪਾਵਾਂਗੇ ਤਾਂ ਕਿ ਥੋੜ੍ਹਾ ਜਿਹਾ ਕਲਰ ਆ ਜਾਏ। ਹਾਲੇ ਇਹਨੂੰ ਟਾਈਮ ਲੱਗੂਗਾ ਚਾਸ਼ਨੀ ਨੂੰ ਪੱਕਣ ਤੇ। ਇੱਕ ਤਾਰ ਦੀ ਚਾਸ਼ਨੀ ਆਪਾਂ ਬਣਾਉਣੀ ਆ। ਕਰ ਦਿੰਦੇ ਹਾਂ। ਆਪਾਂ ਇਹ ਚਾਸ਼ਨੀ ਦੇਖਣੀ ਆ ਹੁਣ ਇੱਕ ਤਾਰ ਦੀ ਬਣ ਗਈ। ਬਸ ਤਿਆਰ ਹੈ, ਰੈਡੀ ਹੈ ਚਾਸ਼ਨੀ, ਰੈਡੀ ਹੈ ਬਿਲਕੁਲ। ਇੱਕ ਤਾਰ ਦੀ ਚਾਸ਼ਨੀ ਬਣ ਗਈ ਹੈ। ਆ ਦੇਖੋ ਚਿਪਚਿਪੀ। ਜਦੋਂ ਆਪਣਾ ਇਹ ਤੁਮਕਾ ਐ ਇਹਦੇ ਤੋਂ ਵੀ ਪਤਾ ਲੱਗ ਜਾਂਦਾ ਹੈ, ਥੋੜੇ ਟਾਈਮ ਬਾਅਦ ਡਿੱਗੂਗਾ ਨਾ, ਆ ਦੇਖੋ, ਫਿਰ ਸਮਝ ਲਓ ਇੱਕ ਤਾਰ ਦੀ ਤੁਹਾਡੀ ਚਾਸ਼ਨੀ ਰੈਡੀ ਹੈ। ਸਾਰੀਆਂ ਇਹ ਨਾ ਹੁਣ ਗੋਲਡਨ ਬਰਾਊਨ ਹੋ ਗਈਆਂ, ਤਾਂ ਕਿ ਆਪਣੀਆਂ ਨਾ ਇਹ ਕੱਚੀਆਂ ਨਾ ਰਹਿਣ, ਕੱਚੀਆਂ ਫਿਰ ਖਰਾਬੀ ਕਰ ਜਾਂਦੀਆਂ ਨੇ।
ਬੰਦ ਕਰ ਲਓ। ਹੁਣ ਆਪਾਂ ਸਾਰੀਆਂ ਬਾਲੂਸ਼ਾਹੀਆਂ ਕੱਢ ਲਈਆਂ, ਦੇਖੋ ਫੁੱਲ ਕੇ ਨਾ ਕਿੱਡੀਆਂ ਕਿੱਡੀਆਂ ਹੋ ਗਈਆਂ ਇਹ। ਹੁਣ ਇਹਨਾਂ ਨੂੰ ਸਾਰੀਆਂ ਨੂੰ ਆਪਾਂ ਇਹਦੇ ਵਿੱਚ ਪਾਵਾਂਗੇ, ਗਰਮ ਬੜੀਆਂ ਨੇਗੀਆਂ। ਇਹ ਚਾਸ਼ਨੀ ਤੁਹਾਡੀ ਨਾ ਤਾਂ ਦੋ ਤਾਰ ਦੀ ਹੋਣੀ ਚਾਹੀਦੀ ਹੈ, ਨਾ ਹੀ ਬਹੁਤੀ ਪਤਲੀ ਹੋਣੀ ਚਾਹੀਦੀ ਹੈ। ਜੇ ਤੁਹਾਡੀ ਪਤਲੀ ਹੋਊਗੀ ਤਾਂ ਇਹ ਦੂਜੇ ਦਿਨ ਨੂੰ ਲੇਰਾਂ ਜਿਹੀਆਂ ਛੱਡ ਜੂਗੀ ਤੇ ਖਸਤਾ ਜੀ ਨਹੀਂ ਰਹੂਗੀ। ਇਹਨੂੰ ਨਾ ਦੂਸਰੇ ਪਾਸੇ ਨੂੰ ਪਲਟ ਦਿੰਨੇ ਆ, ਦੋ ਮਿੰਟ ਇੱਧਰ ਨੂੰ ਰੱਖ ਦਾਂਗੇ ਤਾਂ ਕਿ ਇਹ ਇਹਨਾਂ 'ਚ ਰਸ ਚੰਗੀ ਤਰ੍ਹਾਂ ਭਰ ਜੇ ਤੇ ਉੱਤੋਂ ਵਧੀਆ ਖਸਤਾ ਰਹਿਣ।